ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਵਾਗਤ ਆ ਆਪਣੇ ਸਿੱਧੂ ਟਰੈਕਟਰ ਚੈਨਲ ਤੇ। ਤੇ ਅੱਜ ਨਾ ਬਾਈ ਆਪਾਂ ਤੁਹਾਨੂੰ ਦੋ ਟਰੈਕਟਰ ਦਿਖਾਉਣੇ ਆ। ਬਾਈ ਕੋਲੇ ਛੋਟੇ ਟਰੈਕਟਰ ਹੁੰਦੇ ਆ ਛੋਟੇ ਕਿਸਾਨਾਂ ਲਈ ਤੇ ਹੁੰਦੇ ਬਾਈ ਚੰਗੇ ਆ। ਤੇ ਮਿਲਾਉਣੇ ਆ ਬਾਈ ਨਾਲ, ਕਰਾਉਣੇ ਆ ਗੱਲਬਾਤ ਆਪਾਂ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਠੀਕ ਆ, ਵਧੀਆ, ਤੁਸੀਂ ਦੱਸੋ ਬਾਈ ਜੀ।
ਤੇ ਆਪਣੇ ਕੋਲ ਦੋ ਟਰੈਕਟਰ ਅੱਜ?
ਹਾਂ, ਦੋ ਟਰੈਕਟਰ ਜੀ।
ਦੋ ਟਰੈਕਟਰ ਆ ਬਾਈ ਕੋਲੇ ਤੇ ਆਪਾਂ ਲੈਨੇ ਆ ਬਾਈ ਤੋਂ ਜਾਣਕਾਰੀ। ਤੇ ਆ ਕਿਹੜਾ ਮਾਡਲ ਆ ਬਾਈ ਆਹ?
ਇਹ 2000 ਮਾਡਲ ਹੈ ਜੀ।
2000 ਮਾਡਲ ਆਈਸ਼ਰ NC ਹੈ ਨਾ, 241 NC।
241, Punjab number, Sangrur ਦਾ।
ਪੰਜਾਬ ਨੰਬਰ ਬਾਈ ਸੰਗਰੂਰ ਦਾ, PB 13। ਟਾਇਰਾਂ ਦੀ ਕੰਡੀਸ਼ਨ ਦੇ ਬਾਰੇ ਗੱਲ ਕਰ ਲਈਏ, ਕਿੰਨੇ ਕੁ ਪਏ ਨੇ?
ਮੂਹਰਲੇ 70 ਪੈਸੇ ਆ, ਮਗਰਲੇ 85 90 ਪੈਸੇ ਆ।
ਮੂਹਰਲੇ 70 ਪਏ, 85 90 ਪਿਆ। ਬਾਕੀ ਟਰੈਕਟਰ ਬਹੁਤ ਸਾਫ ਸੁਥਰਾ ਪਿਆ ਨਾ 2000 ਮਾਡਲ ਦੇ ਹਿਸਾਬ ਨਾਲ।
ਪੂਰਾ ਸਾਰਾ ਜੈਨੂਅਨ ਹੈ।
ਇੰਜਨ ਗੇਅਰ ਦਾ ਚੰਗਾ?
ਪੂਰਾ ਫੁੱਲ ਚੰਗਾ ਜਮਾ, ਬਾਹ ਕੇ ਤਸੱਲੀ ਕਰਕੇ ਲੈ ਜੀ।
ਅੱਛਾ, ਬਾਹ ਕੇ ਬਾਈ ਤਸੱਲੀ ਕਰਕੇ ਲੈ ਜਾਓ। ਬਾਕੀ ਸੀਜ਼ਨ ਦਾ ਟਾਈਮ ਆ ਹੁਣ ਤਾਂ ਬਾਈ ਜੀ, ਇਹ ਟਰੈਕਟਰ ਟਰਾਲੀਆਂ ਟਰੂਲੀਆਂ ਧੋਣ ਵਾਸਤੇ ਨਾ ਬਹੁਤ ਵਧੀਆ, ਖਰਚਾ ਖੁਰਚਾ ਘੱਟ ਆ ਇਹਨਾਂ ਦਾ। ਟਰੈਕਟਰ ਬਾਈ ਸੁੱਕਾ ਬਹੁਤ ਪਿਆ ਯਾਰ, ਸਾਫ ਬਹੁਤ ਪਿਆ ਟਰੈਕਟਰ ਜੀ। ਕਰੋ ਚੈੱਕ ਕਰਾਂ ਚਾਰੇ ਪਾਸਿਓਂ, ਸ਼ੋਅ ਸ਼ੂ ਦਾ ਦੇਖ ਲਓ, ਪ੍ਰਾਈਮਰ ਨਿਕਲ ਗਿਆ ਤਾਂ ਤੇ ਸਾਈਡਾਂ ਤੋਂ ਪੂਰਾ ਰੰਗ ਪਿਆ ਟਰੈਕਟਰ ਤੇ, ਇੰਜਨ ਉਂਜਨ ਤੇ ਵੀ। ਬਾਕੀ ਰਿੰਬ ਰੁੰਬ ਦੇਖ ਲਓ ਬਾਈ ਜੀ, ਬਹੁਤ ਸਾਫ ਪਏ ਨੇ। ਮਾਡਲ ਦੇ ਹਿਸਾਬ ਨਾਲ ਨਹੀਂ ਨਾ ਰਿੰਬ ਰੁੰਬ ਗਲ ਜਾਂਦੇ ਹੁੰਦੇ ਇਹਨਾਂ ਦੇ। ਕਰੋ ਚੈੱਕ ਲੈ, ਮਰਗਾੜ ਮਰਗੂੜ ਐ ਪਿਆ ਬਾਈ ਪੂਰੇ ਵਧੀਆ। ਡੰਡਾ ਫੱਟੀ ਛਤਰੀ ਬਾਈ ਨਾਲ ਆ ਟਰੈਕਟਰ ਦੇ, ਚੈੱਕ ਕਰ ਲਓ ਬਾਈ। ਮਰਗਾੜ ਵਧੀਆ, ਬੇਦਾਗ ਮਰਗਾੜ ਨੇ, ਕਿਸੇ ਪਾਸੋਂ ਗਲੇ ਖਲੇ ਨਹੀਂ ਹੈਗੇ। ਤੇ ਬਾਈ ਤੋਂ ਆਪਾਂ ਇਹਦਾ ਰੇਟ ਪੁੱਛਦੇ ਆ, ਲੈਂਦੇ ਆ ਜਾਣਕਾਰੀ। ਤੇ ਇਹਦਾ ਰੇਟ ਦੱਸੀ ਬਾਈ ਕੀ ਆ?
ਰੇਟ 1,45,000 ਰੁਪਏ ਜੀ।
1,45,000 ਰੁਪਿਆ?
ਹਾਂਜੀ।
ਲੋ ਵੀ ਭਰਾਵੋ, 1,45,000 ਰੁਪਿਆ ਰੇਟ ਆ, ਪੰਜਾਬ ਨੰਬਰ ਆ। ਤੇ ਕੀ ਮਾਣ ਤਾਣ ਹੋ ਜੂ ਇਹ ਚੋਂ?
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਆਪਾਂ 10,000 ਰੁਪਏ ਡਿਸਕਾਊਂਟ ਕਰਦੇ ਹਾਂ।
ਤੇ ਬਾਈ ਕਹਿੰਦਾ 10,000 ਰੁਪਿਆ ਡਿਸਕਾਊਂਟ ਕਰਦਾ ਹੈ। ਬਾਕੀ ਬਾਈ ਮੌਕੇ ਤੇ ਸੌਦਾ ਹੋ ਜਾਂਦਾ ਹੁੰਦਾ, ਥੋੜਾ ਬਹੁਤਾ ਮਾਣ ਤਾਣ ਬਾਕੀ ਕੋਲੇ ਆਏ ਤਾਂ ਬਾਈ ਫਰਕ ਪੈ ਜਾਂਦਾ ਚੀਜ਼ ਦਾ। ਤੇ ਅੱਗੇ ਦਿਖਾਉਣੇ ਆ ਬਾਈ ਜੀ ਸੋਨਾਲੀਕਾ 745, ਡਬਲ ਕਲੱਚ ਆ ਗਿਆ ਇਹ?
ਡਬਲ ਕਲੱਚ, ਪੰਜਾਬ ਨੰਬਰ।
ਡਬਲ ਕਲੱਚ, ਇਹ ਵੀ ਪੰਜਾਬ ਨੰਬਰ ਆ ਗਿਆ। ਬਾਈ ਕੋਲੇ ਦੋਨੇ ਪੰਜਾਬ ਨੰਬਰ ਟਰੈਕਟਰ ਆ। ਕਿਸੇ ਕਿਸਾਨ ਭਰਾ ਨੂੰ ਚਾਹੀਦੇ ਨਾ, ਲੈ ਪੂਰਾ ਸਾਫ ਟਰੈਕਟਰ ਪਿਆ ਯਾਰ ਇਹ ਵੀ ਨਾ। ਰੰਗ ਪੇਂਟ ਦੇਖੋ ਟਰੈਕਟਰ ਦੇ, ਇੰਜਨ ਉਂਜਨ ਦਾ ਬਾਈ ਚੈੱਕ ਕਰ ਲਿਓ। ਬਾਕੀ ਰਿੰਬਾਂ ਰੁੰਬਾਂ ਯਾਰ ਬਹੁਤ ਸਾਫ ਹੈ। ਬਾਕੀ ਆਏ ਇਹ ਟਰੈਕਟਰਾਂ ਤੋਂ ਬਾਈ ਰੰਗ ਛੇਤੀ ਛੇਤੀ ਲਹਿੰਦੇ ਹੀ ਨਹੀਂ, ਇਹਨਾਂ ਦੇ ਰੰਗ ਬਹੁਤ ਚੰਗੇ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਟਾਇਰ ਵੀ ਯਾਰ ਬਹੁਤ ਪਿਆ ਟਰੈਕਟਰ ਦੇ ਨਾ, 85 ਤੋਂ 90 ਪੈਸੇ ਪਏ ਆ ਟਾਇਰ ਟਰੈਕਟਰ ਦੇ, ਨਵੇਂ ਵਰਗੇ MRF ਦੇ ਟਾਇਰ ਆ 13 ਵਾਲਿਆਂ ਚ।
ਨਵੇਂ ਵਾਂਗੂ ਮੰਨ ਬਸ।
ਰਿੰਬ ਰੁੰਬ ਚੈੱਕ ਕਰੋ ਬਾਈ, ਬਹੁਤ ਸਾਫ ਪਿਆ ਯਾਰ ਟਰੈਕਟਰ ਦੇ ਯਾਰ। ਮਾਡਲ ਹਿਸਾਬ ਨਾਲ ਕਿਹੜਾ ਮਾਡਲ ਦੱਸਿਆ ਸੀ ਇਹ?
ਇਹ 2003 ਮਾਡਲ ਹੈ ਜੀ।
2003 ਮਾਡਲ ਬਾਈ, ਮਾਡਲ ਦੇ ਹਿਸਾਬ ਨਾਲ ਯਾਰ ਕੰਡੀਸ਼ਨ ਬਹੁਤ ਚੰਗੀ ਪਈ ਆ ਟਰੈਕਟਰਾਂ ਦੀ। ਤਾਂ ਕਰੋ ਚੈੱਕ ਕਰਾਂ।
ਸਾਰਾ ਜੈਨੂਅਨ ਟਰੈਕਟਰ ਜਿੰਨਾ ਪਿਆ।
ਡੰਡਾ ਡੁੰਡਾ ਮਿਲੂ ਨਾਲ ਇਹਦੇ?
ਹਾਂ, ਡੰਡਾ ਮਿਲੂ।
ਲੈ, ਡੰਡਾ ਫੱਟੀ ਛਤਰੀ ਬਾਈ ਨਾਲ ਮਿਲੂ। ਲੈ ਪੂਰੀ ਸ਼ੌਕੀਨ ਛਤਰੀ ਆ, ਦੇਖੋ ਪੂਰੀਆਂ ਝਾਲਰਾਂ ਝੁੱਲਰਾਂ ਲਾਈਆਂ ਬਾਈ ਨੇ, ਪੂਰਾ ਸ਼ਿੰਗਾਰਿਆ ਹੋਇਆ ਟਰੈਕਟਰ ਆ। ਕਰੋ ਚੈੱਕ ਬਾਈ, ਇੱਧਰ ਰਿੰਬ ਰੁੰਬ ਮਰਗਾੜ ਦੇਖ ਲਓ ਯਾਰ, ਵਿੱਚੋਂ ਬਹੁਤ ਸਾਫ ਪਏ ਨੇ ਮਾਡਲ ਦੇ ਹਿਸਾਬ ਨਾਲ।
ਫੁੱਲ ਸੋਹਣਾ ਟਰੈਕਟਰ ਪਿਆ ਬਾਈ, ਆਪਾਂ ਕਹਿ ਸਕਦੇ ਆਂਗੇ। ਚਲੋ ਮਾਡਲ ਦੇ ਹਿਸਾਬ ਨਾਲ ਰੰਗ ਪੇਂਟ ਦਾ ਥੋੜਾ ਬਹੁਤਾ ਲੱਥ ਜਾਂਦਾ ਬਾਈ, ਪਰ ਕੰਡੀਸ਼ਨ ਬਹੁਤ ਚੰਗੀ ਪਈ ਆ ਟਰੈਕਟਰ ਦੀ, ਹਨਾ। ਪੰਜਾਬ ਨੰਬਰ, 2003 ਮਾਡਲ, ਤੇ ਕੀ ਡਿਮਾਂਡ ਇਹਦੀ?
ਡਿਮਾਂਡ 2,05,000 ਰੁਪਏ।
2 ਲੱਖ ਤੇ 5000 ਰੁਪਇਆ, ਡਬਲ ਕਲੱਚ 6 ਝਰੀ। ਤੇ ਕੀ ਇਹ?
6।
6 ਝਰੀ ਲੈ। ਤੇ ਇਹ ਚੋਂ ਕੀ ਮਾਣ ਤਾਣ ਹੋ ਜੂਗਾ 2 ਲੱਖ 5000 ਤੋਂ?
ਇਹ ਮੌਕੇ ਤੇ 1,85,000 ਦਾ ਦੇ ਦਾਂਗੇ ਆਪਾਂ।
ਲੋ ਵੀ ਮਿੱਤਰੋ, 1,85,000 ਰੁਪਏ ਦਾ ਟਰੈਕਟਰ ਲੈ ਜਾਓ, ਡਬਲ ਕਲੱਚ 45 ਵਾਲਾ ਸੋਨਾਲੀਕਾ। ਬਹੁਤ ਜਾਇਜ਼ ਰੇਟ ਹੀ ਹੈ ਬਾਈ। ਤੇ ਆਪਣਾ ਬਾਈ ਜੀ ਫੋਨ ਨੰਬਰ ਬੋਲ ਦਿਓ।
81461 50794।
ਇੱਕ ਵਾਰੀ ਹੋਰ ਬੋਲ ਦਿਓ।
81461 50794।
ਲੋ ਬਾਈ, ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ। ਤੇ ਵੀਡੀਓ ਚੰਗੀ ਲੱਗਦੀ ਹੈ ਬਾਈ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਓ ਬਾਈ ਜੀ ਸਬਸਕ੍ਰਾਈਬ। ਧੰਨਵਾਦ ਬਾਈ ਸਾਰੇ ਭਰਾਵਾਂ ਦਾ।